ਮੇਰੀ Dictionary 'ਚ, ਮੇਰੀ ਸੋਚ ਦੇ ਵਿੱਚ ਅਸਫਲਤਾ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਅੱਛਾ ਜੀ।
ਅਸਫਲਤਾ ਜਿਹੜੀ ਹੈ, ਅਸਫਲਤਾ ਇੱਕ ਸਫਲਤਾ ਦਾ ਪਹਿਲਾ ਸਟੈਪ ਹੈ। ਅਸਫਲਤਾ ਦਾ ਕੋਈ ਨਾਂ ਨਹੀਂ ਹੈਗਾ। ਅਸੀਂ ਉਹਨੂੰ ਅਸਫਲਤਾ
ਤੁਸੀਂ ਕਹਿੰਦੇ ਹੋ ਵੀ ਇਹ ਸ਼ਬਦ ਹੀ ਐਗਜ਼ਿਸਟ ਨਹੀਂ ਕਰਦਾ।
ਨਾ, ਹੈ ਹੀ ਨਹੀਂ ਹੈ। ਉਹ ਤੁਹਾਡਾ ਜਾਂ ਆਪ ਜੀਤਤੇ ਹੈ ਜਾਂ ਆਪ ਸੀਖਤੇ ਹੈ।
ਠੀਕ ਹੈ।
ਜੇ ਕੋਈ ਤੁਸੀਂ ਕੰਮ ਕਰਦੇ ਜੇ, ਜੇ ਤੁਹਾਡੇ ਕੋਲੋਂ ਨਹੀਂ ਹੁੰਦਾ, ਤੁਸੀਂ ਦੁਬਾਰਾ ਕਰਦੇ ਜੇ ਨਾ, ਫਿਰ ਤੀਸਰੀ ਵਾਰੀ ਵੀ ਕਰਦੇ ਜੇ, ਤੇ ਉਹ ਅਸਫਲਤਾ ਕਿੱਥੋਂ ਹੋ ਗਈ? ਉਹ ਟ੍ਰੇਨਿੰਗ ਹੈ ਤੁਹਾਡੀ, ਤੁਸੀਂ ਟ੍ਰੇਨਿੰਗ ਲੈ ਰਹੇ ਜੇ।
ਉਨੀ ਦੇਰ ਤੱਕ ਉਹ ਅਸਫਲਤਾ ਨਹੀਂ ਹੈ ਜਿੰਨੀ ਦੇਰ ਤੱਕ ਮੌਕੇ ਨਹੀਂ ਮੁੱਕ ਜਾਂਦੇ।
ਮੈਂ ਕਹਿੰਦਾ ਜਿਹੜਾ ਆਇਨਸਟਾਈਨ ਸੀਗਾ, ਜਿਹਨੇ ਬਲਬ ਬਣਾਇਆ, 1000 ਟਾਈਮ ਫੇਲ ਹੋਇਆ। ਉਹ ਅਸਫਲ ਥੋੜਾ ਹੋਇਆ। ਉਹਨੇ ਇਹ ਦੇਖਿਆ ਵੀ ਆਹ ਤਰੀਕੇ ਹਜ਼ਾਰ ਕੰਮ ਨਹੀਂ ਕਰਦੇ, ਮੈਨੂੰ ਹੋਰ ਨਵਾਂ ਤਰੀਕਾ ਚਾਹੀਦਾ। ਦੇਖੋ, ਇਹੀ ਹੈ, ਜਦੋਂ ਆਪਾਂ ਅਸਫਲਤਾ ਦੀ ਸ਼ਬਦ ਇੱਥੇ ਵਾੜ ਲਿਆ, ਫਿਰ ਆਪਾਂ ਬੈੱਡ ਤੇ ਚਲੇ ਗਏ ਤੇ ਜੇ ਸੋਚ ਲਿਆ ਵੀ ਟ੍ਰੇਨਿੰਗ ਹੈ। ਹੁਣ ਜਿਹੜਾ ਇੱਕ ਖਿਡਾਰੀ ਹੈ ਜਾਂ ਜੋ ਵੀ ਹੈ, ਮੈਂ ਇੱਕ ਸਟੱਡੀ ਕਰ ਰਿਹਾ ਸੀ ਇਹਦੇ ਬਾਰੇ, ਮੋਟੀਵੇਸ਼ਨ ਬਾਰੇ। ਮੋਟੀਵੇਸ਼ਨ ਜਿਹੜੀ ਹੈ ਉਹ ਚਿੰਗਾਰੀ ਦੀ ਤਰ੍ਹਾਂ ਹੈ, ਆਂਦੀ ਹੈ ਤੇ ਚਲੀ ਜਾਂਦੀ ਹੈ।
ਜੀ।
ਹੁਣ ਤੁਸੀਂ ਇੱਕ ਵਾਰੀ ਸਵੇਰੇ ਨਹਾਉਂਦੇ ਜੇ, ਮੈਂ ਤਰੋ ਤਾਜ਼ਾ ਹੋ ਜਾਵਾਂਗਾ, ਠੀਕ ਹੈ, ਹੋ ਜਾਂਦੇ ਜੇ। ਸ਼ਾਮ ਨੂੰ ਥੋੜਾ ਨਹਾਈ ਜਾਂਦੇ ਜੇ, ਸ਼ਾਮ ਨੂੰ ਵੀ ਤੇ ਤਰੋ ਤਾਜ਼ਾ ਹੁੰਦੇ ਜੇ। ਆਪਾਂ ਹੁਣ ਬੈਠੇ ਹੀ ਹਾਂ, ਤੁਸੀਂ ਕਿਹੜਾ ਕੋਈ ਨਹਾਤੇ ਹੁਣ, ਮੈਂ ਕਿਹੜਾ ਨਹਾਤਾ।
ਹਾਂਜੀ।
ਲੇਕਿਨ ਅੰਦਰੋਂ ਅਸੀਂ will power ਕੱਢ ਨਹੀਂ ਰਹੇ। ਜਿਹੜੀ ਡਿਸਪਲਿਨ ਤੇ ਕੰਸਿਸਟੈਂਸੀ ਹੈ, ਉਹ ਫਾਰ ਟਾਈਮ ਬੈਟਰ ਹੈ ਮੋਟੀਵੇਸ਼ਨ ਤੋਂ। ਮੋਟੀਵੇਸ਼ਨ ਕੁਛ ਨਹੀਂ ਹੈ, ਮੋਟੀਵੇਸ਼ਨ ਤੇ ਚਿੰਗਾਰੀ ਦੀ ਤਰ੍ਹਾਂ ਆਈ ਹੈ ਤੇ ਚਲੀ ਗਈ ਹੈ।
ਚਲੀ ਗਈ।
ਹੁਣ ਸਾਨੂੰ ਜਿਹੜਾ ਖਿਡਾਰੀ ਹੈ ਉਹ 12-12 ਘੰਟੇ ਖੇਡਦਾ ਜਾਂ 12-12 ਘੰਟੇ ਭੱਜਦਾ ਵਾ, ਕਿਉਂਕਿ ਮੋਟੀਵੇਟ ਹੁੰਦਾ? ਨੋ, ਉਹਨੂੰ ਪਤਾ ਹੈ ਮੈਂ ਕੁਝ ਬਣਨਾ, ਮੈਨੂੰ 12 ਘੰਟੇ ਦੌੜਨਾ ਹੀ ਪੈਣਾ।
ਚਿਣਗ ਹੁੰਦੀ ਹੈ।
ਇਸ ਲਈ ਕੰਸਿਸਟੈਂਸੀ ਤੇ ਡਿਸਪਲਿਨ ਮੋਟੀਵੇਸ਼ਨ ਤੋਂ ਬਹੁਤ ਅੱਗੇ।
ਡਿਸਪਲਿਨ ਦੀ ਤੁਸੀਂ ਜ਼ਿੰਦਗੀ 'ਚ ਕਿੰਨੀ ਕੁ ਇੰਪੋਰਟੈਂਸ ਸਮਝਦੇ ਹੋ ਔਰ ਤੁਹਾਡੀ ਨਿੱਜੀ ਜ਼ਿੰਦਗੀ 'ਚ ਡਿਸਪਲਿਨ ਦੇ ਕੀ ਮਾਇਨੇ ਰਹੇ ਆ?
ਹਾਂਜੀ, ਦੇਖੋ ਜੀ, ਜਿਹੜਾ ਬੰਦਾ ਡਿਸਪਲਿਨ ਨਹੀਂ ਹੈ, ਹੁਣ ਤੁਸੀਂ ਦੇਖੋ, ਤੁਸੀਂ ਜਿਮ 'ਚ ਜਾਂਦੇ ਜੀ, ਤੁਸੀਂ ਹਫਤਾ ਚਲੇ ਗਏ, ਮੁੜ ਕੇ 4 ਦਿਨ ਨਾ ਗਏ, ਤੁਹਾਡੇ ਮਸਲ ਫਿਰ ਵੀਕ ਹੋ ਜਾਂਦੇ ਆ, ਠੀਕ ਹੈ।
ਜੀ।
ਇਸੇ ਤਰ੍ਹਾਂ ਮਾਈਂਡ ਹੈ। ਅੱਜ ਮੈਂ ਤੁਹਾਨੂੰ ਇੰਟਰਵਿਊ ਦੇ ਰਿਹਾ, ਇਹ ਮੈਂ ਆਪਣੇ ਜਿਹੜੇ ਬ੍ਰੇਨ ਦੇ ਮਸਲਸ ਦੀ ਉਹਨੂੰ ਮੈਂ ਸਟਰੋਂਗ ਕਰ ਰਿਹਾ। ਇਹ ਮੈਂ ਜਿਮ 'ਚ ਜਾ ਕੇ ਆਪਣੀ ਸਰੀਰ ਦੇ ਮਸਲ ਸਟਰੋਂਗ ਕਰਦਾ ਤੇ ਜਿਹੜੀ ਮੈਂ ਤੁਹਾਨੂੰ ਇੰਟਰਵਿਊ ਦੇ ਰਿਹਾ, ਇਹ ਮੈਂ ਬ੍ਰੇਨ ਦੇ ਮਸਲ ਸਟਰੋਂਗ ਕਰ ਰਿਹਾ। ਇਹ ਜੇ ਮੈਂ ਤੁਹਾਡੇ ਨਾਲ ਆਨਸਰ ਨਹੀਂ ਤਾਂ ਕਰਾਂਗਾ, ਤੁਸੀਂ ਮੈਨੂੰ ਕੁਐਸਚਨ ਨਹੀਂ ਕਰੋਗੇ, ਇਹਦੇ 'ਚ ਜਿਹੜਾ ਕਚਰਾ ਵੀ ਭਰਿਆ ਆ, ਉਹ ਨਿਕਲੇਗਾ ਕਿਸ ਤਰ੍ਹਾਂ? ਅੱਜ ਮੈਂ ਕੋਈ ਤੁਹਾਨੂੰ ਕੁਐਸਚਨ ਦਾ ਆਨਸਰ ਗਲਤ ਵੀ ਦੇ ਸਕਦਾ। ਠੀਕ ਹੈ, ਉਹ ਮੈਂ ਸੋਚਾਂਗਾ ਕਿ ਮੈਨੂੰ ਨਹੀਂ ਦੇਣਾ ਚਾਹੀਦਾ, ਕਰੈਕਟ ਹੋ ਗਿਆ ਨਾ ਮੈਂ?
ਕਰੈਕਟ ਹੋ ਗਿਆ।
ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅਸੀਂ ਆਪਣਾ ਜਿਮ ਨੂੰ ਲੈਂਦੇ ਹਾਂ, ਉਸੇ ਤਰ੍ਹਾਂ ਬ੍ਰੇਨ ਦੇ ਮਸਲ ਹੈ। ਇਹਨੂੰ ਜਿੰਨਾ ਸੁਣੋਗੇ, ਜਿੰਨਾ ਪੜ੍ਹੋਗੇ, ਜਿੰਨਾ ਕਿਸੇ ਨਾਲ ਡਿਸਕਸ ਕਰੋਗੇ, ਜਿੰਨਾ ਅਗਲੇ ਦੇ ਆਨਸਰ। ਮੈਂ ਜਦੋਂ ਵੀ ਬੱਚਿਆਂ ਦਾ ਸੈਸ਼ਨ ਲੈਣਾ, ਪ੍ਰਿੰਸੀਪਲਾਂ ਦਾ ਲੈਣਾ, ਦੋਨਾਂ ਨੂੰ ਇਕੱਠਿਆਂ ਨੂੰ ਬਿਠਾਨਾ। ਮੈਂ ਬੱਚਿਆਂ ਨੂੰ ਕਹਿੰਦਾ, ਇਹਨਾਂ ਨੂੰ ਕੁਐਸਚਨ ਕਰਨਾ ਨਾ ਭੁੱਲਣਾ, ਨਹੀਂ ਤੇ ਇਹਨਾਂ ਨੇ ਪੜ੍ਹ ਕੇ ਲੈਕਚਰ ਨਹੀਂ ਦੇਣਾ। ਉਹ ਮੇਰੇ ਖਿਲਾਫ ਹੁੰਦੇ ਨੇ। ਮੈਂ ਕਿਹਾ ਇਹਨਾਂ ਨੂੰ ਛੱਡਣਾ ਨਹੀਂ ਆ ਹਮੇਸ਼ਾ, ਜੇ ਕੁਐਸਚਨ ਹੈ ਤੇ ਇਹ ਕਾਇਮ ਨੇ, ਇਹ ਤਾਂ ਪੜ੍ਹ ਕੇ ਆਣਗੇ। ਹੁਣ ਤੁਸੀਂ ਜੇ ਮੈਨੂੰ ਕੁਐਸਚਨ ਨਹੀਂ ਕਰਦੇ ਜਾਂ ਮੈਂ ਤੁਹਾਨੂੰ ਕੋਈ ਕੁਐਸਚਨ ਨਹੀਂ ਕਰਦਾ, ਡਿਵੈਲਪ ਹੋ ਹੀ ਨਹੀਂ ਸਕਦਾ।
ਡਿਵੈਲਪ ਹੋ ਨਹੀਂ ਸਕਦਾ।